ਇੱਕ ਆਪਣਾ ਪ੍ਰਧਾਨ ਆ, ਮੈਂ ਜਾ ਕੇ ਵੀ ਇਹਨੂੰ ਬੇਨਤੀ ਕਰਿਆ, ਉਹ ਮੈਂ ਕਿਹਾ ਤੂੰ ਕੋਈ ਸਾਡੇ ਨਾਲ ਦੁਸ਼ਮਣੀ ਕੱਢ ਲਈ, ਜਿਹੜੇ ਸ਼ਹਿਰ ਨੇ ਤੈਨੂੰ ਪ੍ਰਧਾਨ ਬਣਾਇਆ ਉਹਨਾਂ ਨਾਲ ਕਿਉਂ ਕੱਢੀ ਜਾਂਦਾ? ਤੂੰ ਆ ਜਾ। ਮੈਂ ਕਿਹਾ ਤੂੰ ਨੀਂਹ ਪੱਥਰ ਰੱਖ ਦੀਂ, ਚੱਲ ਇਹਦਾ ਤਾਂ ਕੰਮ ਤਾਂ ਕਰਾ ਦੇ ਨਾ ਜੀ। ਮੈਂ ਕਹਿੰਦਾ ਜੋ ਰਾਜਾ ਕਹੂਗਾ ਮੈਂ ਤਾਂ ਉਹ ਕਰੂੰਗਾ। ਉਹ ਕਹਿੰਦਾ ਇੱਟ ਨਹੀਂ ਲਾਉਣੀ ਜਿੰਨਾ ਚਿਰ ਮੈਂ ਨਹੀਂ ਆਉਂਦਾ। ਉਹਦੇ ਕਰਕੇ ਜ਼ਰੂਰ ਆਪਾਂ ਨੂੰ ਥੋੜੀ ਜਿਹੀ ਪ੍ਰੋਬਲਮ ਆ ਰਹੀ ਆ। ਇੰਤਜ਼ਾਮ ਮੈਂ ਉਹਦਾ ਵੀ ਕਰੀ ਜਾਂਦਾ, ਪਰਮਾਤਮਾ ਸੁੱਖ ਰੱਖੇ, ਉਹ ਵੀ ਛੇਤੀ ਕਰ ਦੂੰਗਾ। ਉਹਦੇ ਕਰਕੇ ਛੇ ਮਹੀਨੇ ਟੱਪ ਗਏ, ਨਹੀਂ ਹੁਣ ਨੂੰ ਥੋੜੀਆਂ ਗਲੀਆਂ ਵੀ ਸਾਰੀਆਂ ਬਣਵਾ ਦਾਂਗਾ।
ਅ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਮੈਂ ਤੁਹਾਡੇ ਨਾਲ ਗਿੱਦੜਬਾਹਾ ਦੇ ਮੁਤਲਕ ਗਰ- ਗੱਲ ਕਰਨੀ ਚਾਹੁੰਦਾ ਹਾਂ। ਗਿੱਦੜਬਾਹਾ ਜਿਹਨੂੰ ਭਗਵੰਤ ਸਿੰਘ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਔਰ ਨਾਰਾ ਦਿੱਤਾ ਸੀ ਵਿਰੋਧੀਆਂ ਨੇ ਕਿ ਬਾਰਾਂ ਸਾਲ ਬਨਾਮ ਢਾਈ ਸਾਲ, ਤੇ ਪਤਾ ਨਹੀਂ ਕਿਹੜੇ-ਕਿਹੜੇ ਹੋਰ ਨਾਰੇ ਦਿੱਤੇ ਸੀਗੇ ਕਿ ਅਸੀਂ ਇਦਾਂ ਕਰ ਦਿਆਂਗੇ, ਅਸੀਂ ਇਦਾਂ ਕਰ ਦਿਆਂਗੇ। ਲੇਕਿਨ ਗਿੱਦੜਬਾਹੇ ਦੇ ਜੋ ਹਾਲਾਤ ਆ, ਉਹ ਸਾਰੇ ਜਾਣਦੇ ਆ। ਮੈਂ ਇਹ ਪੁੱਛਣਾ ਚਾਹੁੰਦਾ ਕਿ ਤਰ੍ਹਾਂ ਤਰ੍ਹਾਂ ਦੇ ਕਈ ਸਰਕਾਰਾਂ ਬਹਾਨੇ ਲਾਉਂਦੀਆਂ ਹੈ ਕਿ ਫਲਾਂ ਬੰਦਾ ਕੰਮ ਨਹੀਂ ਹੋਣ ਦਿੰਦਾ, ਫਲਾਂ ਨਹੀਂ ਹੋਣ ਦਿੰਦਾ। ਇਹ ਨਾ ਕੰਮ ਕਰਨ ਦੇ ਤਰੀਕੇ ਹੈ। ਜਦੋਂ ਮੁੱਖ ਮੰਤਰੀ ਪੰਜਾਬ ਦਾ ਹੋਵੇ ਵਿਅਕਤੀ ਜਾਂ ਕੋਈ ਐਮਪੀ ਐਮਐਲਏ ਹੋਵੇ, ਤਾਂ ਫੇਰ ਤਰ੍ਹਾਂ ਤਰ੍ਹਾਂ ਦੇ ਬਹਾਨੇ ਸਰਕਾਰ ਹੁੰਦਿਆਂ ਲਾਉਣੇ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। ਹੁਣ ਆਈ ਗੱਲ ਗਿੱਦੜਬਾਹਾ ਦੇ ਕੰਮਾਂ ਕਾਰਾਂ ਦੀ। ਜਿਹੜੇ ਵੀ ਕੰਮਕਾਰ ਗਿੱਦੜਬਾਹਾ 'ਚ ਚੱਲਦੇ ਆ ਜਾਂ ਚੱਲਣੇ ਚਾਹੀਦੇ ਆ, ਉਹਦੇ ਮੁਤਲਕ ਮਿਊਨਿਸਪਲ ਕਮੇਟੀ ਮਤਾ ਪਾਉਂਦੀ ਹੈ ਔਰ ਮਤਾ ਪਾਉਣ ਵੇਲੇ ਪ੍ਰਧਾਨ ਨੂੰ ਤੇ ਸਾਰੇ ਮਿਊਨਿਸਪਲ ਕੌਂਸਲਰਸ ਨੂੰ ਸੱਦਿਆ ਜਾਂਦਾ ਹੈ। ਤੇ ਜੇ ਕੋਈ ਮਿਊਨਿਸਪਲ ਪ੍ਰਧਾਨ ਨੂੰ ਜਾਂ ਕੌਂਸਲਰ ਨੂੰ ਸੱਦੇ ਹੀ ਨਾ ਤੇ ਮਤਾ ਹੀ ਨਾ ਪਾਵੇ ਤੇ ਆਪਣੇ ਲੈਵਲ ਤੇ ਆਪਣਾ ਕੰਮ ਚਲਾਤਾ। ਇਹ ਜਦੋਂ ਇਲੈਕਸ਼ਨ ਲੜਨਾ ਸੀ ਸਰਕਾਰ ਨੇ, ਉਦੋਂ ਆਪਣਾ ਕੰਮ ਚਲਾਤਾ ਔਰ ਚਲਾ ਕੇ ਲੋਕਾਂ ਨੂੰ ਕਿਹਾ ਕਿ ਆਹ ਦੇਖ ਲਿਓ ਤੁਸੀਂ, ਪੰਦਰਾਂ ਦਿਨਾਂ 'ਚ ਸਾਰਾ ਕੁਝ, ਇੱਕ ਮਾਲਵਾ ਨਹਿਰ ਵੀ ਕੱਢਣੀ ਸੀ, ਪੰਦਰਾਂ ਦਿਨਾਂ 'ਚ ਸੀਵਰੇਜ ਫਲਾਂ ਇਹ ਉਹ ਸਭ ਕੁਝ ਕਰ ਦਿਆਂਗੇ। ਅੱਜ ਚਾਰ ਪੰਜ ਮਹੀਨੇ ਹੋ ਗਏ ਇਸ ਗੱਲ ਨੂੰ। ਸੋ ਮੇਰੇ ਕਹਿਣ ਤੋਂ ਮਤਲਬ ਹੈ ਕਿ ਪ੍ਰਧਾਨ ਦਾ ਜਾਂ ਹਾਰੇ ਹੋਏ ਵਿਅਕਤੀ ਦਾ ਕੋਈ ਧੇਲਾ ਰੋਲ ਨਹੀਂ ਹੁੰਦਾ ਇਸ ਗੱਲ ਦੇ ਵਿੱਚ। ਇਹ ਸਾਰੇ ਦਾ ਸਾਰਾ ਸਰਕਾਰ ਸਿੱਧਾ, ਇਹਦਾ ਮਤਲਬ ਫਿਰ ਤਾਂ ਕੋਈ ਸੜਕ ਵੀ ਨਹੀਂ ਬਣ ਸਕਦੀ, ਕੋਈ ਚੀਜ਼ ਵੀ ਨਹੀਂ ਬਣ ਸਕਦੀ। ਇਹ ਸਾਰੇ ਦੇ ਸਾਰੇ ਬਹਾਨੇ ਹੁੰਦੇ ਆ ਸਰਕਾਰ ਦੇ, ਜੇ ਸਰਕਾਰ ਕੁਝ ਨਾ ਕਰਾਉਣਾ ਚਾਹੁੰਦੀ ਹੋਵੇ। ਹੁਣ ਤੱਕ ਮੈਨੂੰ ਲੱਗਦਾ ਜਿਹੜੇ ਮੇਰੇ ਕੋਲ ਇਨਫੋਰਮੇਸ਼ਨ ਸੀ, ਜੇ ਮੈਂ ਗਲਤ ਨਾ ਹੋਵਾਂ ਤਾਂ, ਕਿ ਕੇਵਲ ਸੱਤਰ ਲੱਖ ਰੁਪਈਆ ਹੀ ਆਇਆ ਸਰਕਾਰ ਵੱਲੋਂ ਜਦੋਂ ਦਾ ਇਲੈਕਸ਼ਨ ਵੇਲੇ ਦਾ, ਕਿ ਅਸੀਂ ਇਹ ਸਾਰਾ ਕੁਝ ਠੀਕ ਕਰਾਉਣਾ ਹੈ। ਆ ਗਲੀਆਂ ਨਾਲੀਆਂ ਤੇ ਜਿਹੜੇ ਪੰਜ ਕਰੋੜ ਦੇ ਟੈਂਡਰ ਲਾਤੇ, ਰੁਪਈਆ ਸੱਤਰ ਲੱਖ ਹੀ ਰੁਪਈਆ ਆਇਆ ਹਜੇ ਤੱਕ। ਸੋ ਮੇਰੀ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਨਾ ਕਰੋ। ਗਿੱਦੜਬਾਹਾ ਦੀ ਤਰੱਕੀ ਦੇ ਵਾਸਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਤਵੱਜੋ ਦੇਣ ਦੇਣ ਪੈਸੇ ਜਿਹੜੇ ਵਾਅਦੇ ਕੀਤੇ ਸੀ। ਇੱਕ ਮਾਲਵਾ ਨਹਿਰ ਦਾ ਵੀ ਕੀਤਾ ਸੀ ਤੁਸੀਂ, ਕਿਹਾ ਮਾਲਵਾ ਨਹਿਰ ਮਿਲੂਗੀ, ਸਾਰੇ ਪਿੰਡਾਂ 'ਚ ਪਾਣੀ ਹੋ ਜਾਊਗਾ। ਮਾਲਵਾ ਨਹਿਰ ਨੂੰ ਕਦੋਂ ਲਾਉਣਾ ਠੱਕ ਤੁਸੀਂ? ਨੀਂਹ ਪੱਥਰ ਤਾਂ ਅਸੀਂ ਪਹਿਲਾਂ ਵੀ ਨਹੀਂ ਕਦੇ ਲਾਏ। ਨੀਂਹ ਪੱਥਰ ਤਾਂ ਲੋਕ ਟਾਇਲਟਾਂ ਦੇ ਲਾਉਂਦੇ ਆ, ਜਿਹੜੀਆਂ ਆਹ ਜਿਹੜਾ ਤੁਸੀਂ ਟਾਇਲਟ ਕਿੰਗ ਤੁਹਾਨੂੰ ਬਣਾਇਆ ਸਕੂਲਾਂ ਦੇ ਵਿੱਚ ਜਾ ਕੇ। ਔਰ ਜਿੰਨੇ ਕੰਮ ਕਾਂਗਰਸ ਪਾਰਟੀ ਨੇ ਕਰਾਏ ਹੈ ਇਸ ਗਿੱਦੜਬਾਹਾ 'ਚ, ਸ਼ਾਇਦ ਹੀ ਮੈਨੂੰ ਲੱਗਦਾ ਗਿੱਦੜਬਾਹਾ ਦੇ ਪਿੰਡਾਂ 'ਚ ਕੋਈ ਕਰਾ ਸਕਦਾ ਹੋਵੇ। ਸੋ ਫਜ਼ੂਲ ਦੇ ਜਿਹੜੇ ਸਰਕਾਰ ਦੇ ਬਹਾਨੇ ਹੈ, ਇਹ ਕੋਈ ਵਧੀਆ ਗੱਲ ਨਹੀਂ ਹੈ। ਔਰ ਤੁਸੀਂ ਪ੍ਰਧਾਨ ਨਾਲ ਕੰਸਲਟ ਕਰੋ ਜੇ ਕੋਈ ਤੁਸੀਂ ਮਤਾ ਪਾਉਣਾ, ਨਹੀਂ ਤਾਂ ਤੁਹਾਡੇ ਕੋਲੇ ਬੰਦੋਬਸਤ ਹੈ ਯਾਰ, ਡੀਸੀ ਹੈ ਤੁਹਾਡੇ ਕੋਲੇ, ਪ੍ਰਿੰਸੀਪਲ ਸੈਕਟਰੀ ਹੈ ਤੁਹਾਡੇ ਕੋਲੇ, ਲੋਕਲ ਬਾਡੀਜ਼ ਹੈ, ਚੀਫ ਮਿਨਿਸਟਰ ਹੈ, ਫਿਰ ਤਾਂ ਕੋਈ ਗੱਲ ਰਹਿ ਨਹੀਂ ਜਾਂਦੀ। ਸੋ ਪਲੀਜ਼ ਕਿਰਪਾ ਨਾ ਕਰੋ, ਗਿੱਦੜਬਾਹਾ ਦੇ ਵਿਕਾਸ ਲਈ ਕੰਮ ਕਰੋ ਤੇ ਬਾਰਾਂ ਸਾਲ ਬਨਾਮ ਢਾਈ ਸਾਲ ਵਾਲੀ ਜਿਹੜੀ ਗੱਲ ਸੀ ਉਹਨੂੰ ਪੂਰੀ ਕਰੋ। ਧੰਨਵਾਦ।